ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਕੱਪੜੇ ਦੇ ਇੱਕ ਛੋਟੇ ਜਿਹੇ ਪੀਸ ਤੋਂ, ਜਿਵੇਂ ਕਿ ਆਪਣੇ ਕੋਲ ਕੰਬਲ ਹੁੰਦਾ, ਉਹਦਾ ਛੋਟਾ ਜਿਹਾ ਪੀਸ ਲੈ ਕੇ ਉਹ ਤੋਂ ਆਪਾਂ ਬੱਚਿਆਂ ਲਈ ਛੋਟੇ ਛੋਟੇ ਬੂਟ ਬਣਾਵਾਂਗੇ। ਇਹ ਆਪਾਂ ਸੋਲਾਂ ਇੰਚ ਲੰਬਾਈ ਤੇ ਢਾਈ ਪੌਣੇ ਤਿੰਨ ਇੰਚ ਦੇ ਕਰੀਬ ਚੌੜਾਈ ਦਾ ਇੱਕ ਪੀਸ ਲਿਆ। ਇਹਨੂੰ ਇਸ ਤਰ੍ਹਾਂ ਚਾਰ ਤਿਆਂ ਦੇ ਵਿੱਚ ਆਪਾਂ ਫੋਲਡ ਕਰ ਲੈਣਾ। ਜਿੱਧਰਲੀ ਸਾਈਡ ਤੋਂ ਪਹਿਲਾਂ ਖੁੱਲ੍ਹਾ, ਉੱਧਰੋਂ ਆਪਾਂ ਦੋ ਪੀਸ ਕੱਟ ਕਰ ਲੈਣੇ ਇਹਦੇ, ਦੋ ਬਣ ਜਾਣਗੇ ਵਿਚਾਲੋਂ ਕੱਟ ਕਰਕੇ। ਇਸ ਤੋਂ ਬਾਅਦ ਆਪਾਂ ਦੇ ਦਾਂਗੇ ਥੋੜ੍ਹੀ ਜਿਹੀ ਗੁਲਾਈ ਇਸ ਤਰ੍ਹਾਂ। ਇੱਕੋ ਜਿਹੇ ਸੇਮ ਸੇਮ ਜਿਹੜੇ ਦੋ ਪੀਸ ਬਣ ਗਏ ਆਪਣੇ ਕੋਲ। ਇਸ ਤਰ੍ਹਾਂ ਆਪਾਂ ਫੋਲਡ ਕਰਕੇ ਇਹਦੇ ਉੱਪਰ ਸਿਲਾਈ ਲਾ ਦਾਂਗੇ। ਜਿੱਧਰ ਆਪਾਂ ਗੁਲਾਈ ਦਿੱਤੀ ਹੈ ਉੱਧਰਲੀ ਸਾਈਡ ਸਿਲਾਈ ਲਾਵਾਂਗੇ ਆਪਾਂ। ਜਿੱਧਰੋਂ ਸਿੱਧਾ ਉਹ ਸਾਈਡ ਖੁੱਲ੍ਹੀ ਰੱਖਣੀ। ਸਿਲਾਈ ਦੇਣ ਤੋਂ ਬਾਅਦ ਇਸ ਤਰ੍ਹਾਂ ਬਣ ਜਾਣਾ ਨੇ। ਆਪਾਂ ਸਿੱਧਾ ਕਰ ਲਿਆ ਇਹਨੂੰ। ਹੁਣ ਆਪਾਂ ਇਹਨੂੰ ਅੱਧਾ ਕਰ ਲਾਂਗੇ ਜਿਹੜਾ ਵਿਚਾਲੋਂ ਫੋਲਡ ਕਰਕੇ ਇਸ ਤਰ੍ਹਾਂ। ਸੂਈ ਧਾਗੇ ਦੇ ਨਾਲ ਆਪਾਂ ਇਹਨੂੰ ਜਿਹੜਾ ਹਾਫ ਆ ਇਹਨੂੰ ਜਿੱਧਰਲੇ ਪਾਸੇ ਸਿਲਾਈ ਕਰੀ ਉੱਧਰਲੀ ਸਾਈਡ ਨੂੰ ਆਪਾਂ ਇਹਨੂੰ ਇਸ ਤਰ੍ਹਾਂ ਕੱਚੇ ਤੋਪੇ ਨਾਲ ਆਪਾਂ ਭਰਦੇ ਜਾਣਾ। ਹਾਫ ਤੱਕ, ਜਿਵੇਂ ਜਿੰਨਾ ਉੱਧਰੋਂ ਛੱਡਿਆ ਉਨਾ ਹੀ ਆਪਾਂ ਇੱਧਰੋਂ ਛੱਡ ਕੇ ਉੱਥੋਂ ਤੱਕ ਇਸ ਤਰ੍ਹਾਂ ਆਪਾਂ ਖਿੱਚ ਕੇ ਇਹਦੇ ਵਿੱਚ ਫਿਰ ਗੰਢ ਲਾ ਦਾਂਗੇ ਇੱਥੇ। ਇਸ ਤਰ੍ਹਾਂ ਖਿੱਚ ਕੇ ਸਿਲਾਈ ਕਰ ਦੇਣੀ ਹੈ ਇਸ ਤਰ੍ਹਾਂ। ਮੂਹਰਲੀ ਸਾਈਡ ਆਪਣਾ ਪੰਜਾ ਬਣ ਜਾਣਾ। ਜਿਹੜਾ ਆਪਣੇ ਕੋਲ ਕੰਬਲ ਹੁੰਦਾ ਹੈ ਥੋੜ੍ਹਾ ਵੱਧਦਾ ਜਿਹਾ ਕੱਪੜਾ, ਅਤੇ ਜ਼ੀਰੋ ਤੋਂ ਚਾਰ ਪੰਜ ਮਹੀਨਿਆਂ ਦੇ ਬੱਚੇ ਦੇ ਵਧੀਆ ਫਿੱਟ ਹੋਣਗੇ ਜਿਹੜੇ ਆਪਾਂ ਬੂਟ ਬਣਾਏ ਆ।
ਇਸ ਤਰ੍ਹਾਂ ਥੋੜ੍ਹੀ ਜਿਹੀ ਕਿਸੇ ਵੀ ਕਲਰ ਦੀ ਆਪਾਂ ਵੂਲ ਲੈ ਕੇ ਉਹਦੇ ਨਾਲ ਫਲਾਵਰ ਬਣਾ ਦਾਂਗੇ, ਇਹਦੇ ਨਾਲ ਸੋਹਣੇ ਲੱਗਣਗੇ। ਇਸ ਤਰ੍ਹਾਂ ਸੂਈ ਧਾਗੇ ਦੀ ਮੈਂ ਜਿਹੜੀ ਮਦਦ ਨਾਲ ਆਪਾਂ ਇਹਨੂੰ ਉੱਪਰ ਅਟੈਚ ਕਰ ਦਾਂਗੇ। ਜੇ ਏਡੇ ਫੁੱਲ ਰੱਖਣਾ ਤਾਂ ਏਡੇ ਰੱਖ ਲਓ, ਜਿੰਨਾ ਤੁਸੀਂ ਰੱਖਣਾ ਚਾਹੁੰਦੇ ਹੋ ਉਨਾ ਆਪਾਂ ਬਾਕੀ ਦਾ ਜਿਹੜਾ ਐਕਸਟਰਾ ਕੱਟ ਕਰ ਦਾਂਗੇ। ਇਸ ਤਰ੍ਹਾਂ ਹੀ ਆਪਣੇ ਕੋਲ ਛੋਟੀ ਜਿਹੀ ਜਿਹੜੀ ਪੰਜਾਬੀ ਜੁੱਤੀ ਦੀ ਤਰ੍ਹਾਂ ਬਣ ਕੇ ਤਿਆਰ ਹੋ ਗਈ। ਤੁਹਾਨੂੰ ਇਹ ਆਈਡੀਆ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਧੰਨਵਾਦ।